ਪਤਾ ਨਹੀਂ ਇਹਨੇ ਮੈਨੂੰ ਬੁਲਾ ਕੇ ਉਹਦੀ ਗੱਲਬਾਤ ਪੁੱਛ, ਇੱਕ ਆ ਮੈਨੂੰ ਕਹਿੰਦਾ ਮੱਛਰ ਵਾਲੀ ਡੱਬੀ ਜੀ ਮਲ ਲਿਆ ਕਰ।
ਅੱਛਾ। ਵਧੀਆ।
ਇੱਥੇ ਕਹਿੰਦਾ ਕਿੰਨੇ ਕੁ ਦਿਨ ਹੋ ਗਏ ਤੈਨੂੰ ਧਰਨੇ ਤੇ ਨੂੰ?
ਹਾਂ।
ਮੈਨੂੰ ਅੱਠ ਨੌ ਦਿਨ ਤਾਂ ਗੇੜਾ ਫੋਨ ਹੋ ਗਿਆ ਹੁਣ ਹੈ।
ਸੁਣਾ ਦੇ।
ਜਿਸ ਵਕਤ ਬਾਬਾ ਗੱਲ ਐਨੀ ਆਖੀ ਐ ਮੈਂ, ਕ੍ਰਿਸ਼ਨ ਭਗਵਾਨ ਜੀ ਨੇ ਪਾਂਡਵਾਂ ਦੇ ਅਰਜਨ ਨਾਲ ਮੇਲ ਕਰ ਲਿਆ।
ਅੱਛਾ ਜੀ।
ਜਦੋਂ ਪਾਂਡਵਾਂ ਦੇ ਅਰਜਨ ਨਾਲ ਮੇਲ ਕਰ ਲਿਆ, ਹੁਣ ਅਰਜਨ ਹੋਰਾਂ ਦੇ ਘੋੜੇ ਰੱਖੇ ਹੋਏ ਤੇ
ਅੱਛਾ ਜੀ। ਹਾਂਜੀ।
ਸੈਲ ਸਪਾਟਾ ਕਰਨ ਨੂੰ ਰਾਜੇ ਨੇ ਦਿੱਤੇ ਹੋਣੇ ਉਹਨਾਂ ਨੂੰ, ਤੇ ਕ੍ਰਿਸ਼ਨ ਭਗਵਾਨ ਉਹਨਾਂ ਘੋੜਿਆਂ ਦੀ ਰਖਵਾਲੀ ਕਰਨ ਲੱਗ ਗਿਆ।
ਹਾਂ ਹਾਂ।
ਕ੍ਰਿਸ਼ਨ ਭਗਵਾਨ ਨੇ ਰਿਸ਼ਤੇਦਾਰੀ ਪਾ ਲਈ ਅਰਜਨ ਨੇ।
ਹਾਂਜੀ। ਹਾਂਜੀ।
ਅਰਜਨ ਦਰੋਪਤਾ ਨੂੰ ਇਹਨੇ ਭੈਣ ਬਣਾ ਲਿਆ ਕ੍ਰਿਸ਼ਨ ਭਗਵਾਨ ਨੇ।
ਹਾਂ।
ਅਰਜਨ ਫਿਰ ਇਹਦਾ ਭਣੋਈਆ ਬਣ ਗਿਆ ਪਾਂਡਵਾਂ ਦਾ।
ਹਾਂਜੀ। ਹਾਂਜੀ।
ਉਹ ਉੱਥੇ ਕ੍ਰਿਸ਼ਨ ਭਗਵਾਨ ਨੇ ਕਹਿਤਾ ਵੀ ਤੂੰ ਤਾਂ ਮੇਰੀ ਗੱਲ ਮੰਨ ਲੈ, ਤੂੰ ਮੇਰੇ ਨਾਲ ਰਿਸ਼ਤੇਦਾਰੀ ਬਣ ਗਈ ਤੇਰੀ, ਮੇਰੀ ਦਰੋਪਤਾ ਭੈਣ ਹੈ, ਹੁਣ ਤੂੰ ਤਾਂ ਭਣੋਈਆ ਹੋਵੇਂਗਾ ਹੀ, ਤੇ ਮੈਂ ਤੇਰੀ ਗੱਲ ਮੰਨ ਲੈਣਾ, ਮੈਂ ਤੇਰੇ ਘੋੜਿਆਂ ਦੀ ਰਖਵਾਲੀ ਕਰ ਲੂੰਗਾ, ਤੂੰ ਮੇਰੀ ਗੱਲ ਮੰਨ ਲੈ।
ਹਾਂਜੀ। ਹਾਂ। ਹਾਂ। ਹਾਂ।
ਜਾ ਦੋ ਝੋਲੇ ਲੈ ਜਾ, ਹਨੂਮਾਨ ਜੀ ਰਾਮਚੰਦਰ ਜੀਆਂ ਦੇ ਬਾਗ ਦੇ ਰਾਖੇ ਨੇ, ਪੰਚਵਟੀ ਦੇ ਵਿੱਚ ਬਾਗ ਆ ਉਹਨਾਂ ਦਾ, ਉੱਥੇ ਹਨੂਮਾਨ ਜੀ ਤੈਨੂੰ ਰਾਖੇ ਮਿਲਣਗੇ ਗਏ ਨੂੰ, ਨਹੀਂ ਫੁੱਲ ਲਿਆ ਦੇ ਤੋੜ ਕੇ, ਨਾਲੇ ਫਲ ਲਿਆ ਕੇ ਮੈਨੂੰ ਫੜਾ ਦੇ, ਮੈਂ ਰਾਣੀਆਂ ਨੂੰ ਵਰਤ ਰਖਾਉਣੇ ਨੇ, ਮੇਰਾ ਕੰਮ ਕਰਕੇ ਦੇ।
ਹਾਂ। ਅੱਛਾ। ਹਾਂ। ਹਾਂਜੀ। ਹਾਂਜੀ। ਹਾਂ। ਹਾਂ।
ਉਹ ਕਹਿੰਦਾ ਜੀ ਭਗਤਾ ਮੈਂ ਜਾਂਦਾ, ਮੈਂ ਫੁੱਲਾਂ ਵਾਲੇ ਲੈਣ ਦੇ ਯਾਰ ਫਲ ਲੈਣ ਦੇ ਪੈਸੇ ਕਿੱਥੋਂ ਦੇਊਂਗਾ, ਮੇਰੇ ਕੋਲ ਇਹ ਤਾਂ ਹੈ ਨਹੀਂ।
ਹਾਂ।
ਉਹ ਕਹਿੰਦਾ ਪੈਸਿਆਂ ਨੂੰ ਮੈਂ ਆਪੇ ਭੁਗਤਾਨ ਕਰੂੰ, ਤੂੰ ਜਾ ਝੋਲੀ ਲੈ ਜਾ।
ਹਾਂ।
ਕਹਿੰਦਾ ਇਹ ਮੈਨੂੰ ਉਹਨੇ ਦੇਣੇ ਨਹੀਂ। ਕਹਿੰਦਾ ਮੈਂ ਲੈਣ ਤਾਂ ਵਗ ਜਾਣਾ, ਤੇਰਾ ਕਹਿਣਾ ਤਾਂ ਮੋੜਦਾ ਨਹੀਂ, ਪਰ ਮੈਨੂੰ ਉਹਨੇ ਊਂ ਫਰੀ ਦੇਣੇ ਨਹੀਂ।
ਹੂੰ। ਹਾਂ।
ਫੁੱਲ ਫਲ ਲੈਣ ਵਗ ਗਿਆ ਜੀ ਉੱਥੇ ਉਹ ਅਰਜਨ। ਅਰਜਨ ਨੇ ਜਾ ਕੇ ਬਵਾਜਾਂ ਮਾਰੀਆਂ ਉਸ ਬਾਗ ਦੇ ਕੋਲ ਜਾ ਕੇ, ਉਹ ਬਈ ਰਾਮਚੰਦਰ ਜੀ ਦੇ ਰਾਖੇ, ਉਹ ਹਨੂਮਾਨ ਵੀਰ, ਉਹ ਮਹਾਵੀਰ, ਮੈਂ ਤੇਰੇ ਬਾਗ ਦੇ ਵਿੱਚ ਫੁੱਲ ਤੋੜ ਤੇ ਫੁੱਲ ਤੇ ਫਲ ਲੈਣ ਵਾਸਤੇ ਆਇਆ, ਰਾਣੀਆਂ ਨੂੰ ਫੁੱਲ ਲੈ ਕੇ ਜਾਣੇ ਨੇ, ਫਲ ਖਾ ਕੇ ਉਹਨਾਂ ਨੇ ਵਰਤ ਰੱਖਣੇ ਨੇ, ਮੈਂ ਕ੍ਰਿਸ਼ਨ ਭਗਵਾਨ ਨੇ ਭੇਜਿਆ, ਜੇ ਕਿਤੇ ਇੱਥੇ ਬਾਗ ਦੇ ਵਿੱਚ ਬੈਠਾ ਖੜਾ ਤੂੰ ਮੈਨੂੰ ਹਾਂ ਨਾ ਦਾ ਹੰਗਾਰਾ ਭਰ ਕੇ ਸਹਿਮਤ ਹੋ।
ਹਾਂ। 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 ਹਾਂ।
ਪਰ ਹਨੂਮਾਨ ਮਹਾਵੀਰ ਸੀ ਜਿਹੜਾ ਜੀ, ਕੁਛ ਬਾਂਦਰ ਜਾਤ ਦੀ ਜਾਤੀ ਦਾ ਜਿਹੜਾ ਬੰਦਾ ਹੁੰਦਾ ਉਹ ਥੋੜ੍ਹਾ ਜਿਹਾ ਹੁਸ਼ਿਆਰ ਤੇ ਚਲਾਕ ਹੁੰਦਾ, ਉਹ ਬੋਲ ਮਾਰੇ ਉਹ ਬੋਲੇ ਨਾ।
ਹਾਂ। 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 ਹਾਂ।
ਉਹਨੇ ਦੋ ਤਿੰਨ ਆਵਾਜ਼ਾਂ ਮਾਰੀਆਂ, ਉਹਨੇ ਹਾਂ ਨਾ ਦਾ ਜਵਾਬ ਨਹੀਂ ਦਿੱਤਾ, ਨਾ ਕਿਹਾ ਮੈਂ ਬਾਗ ਦੇ ਵਿੱਚ ਲੁਕਿਆ ਹੋਇਆ, ਨਾ ਕਿਹਾ ਪਰਾਂ ਹੋਇਆ।
ਹਾਂ। ਮੈਂ ਹੈਗਾ ਜਾਂ ਨਹੀਂ।
ਹਾਂ, ਉਹਨੇ ਤਾਂ ਜੀ ਕੀ ਕਰਿਆ ਵੀ ਹੁਣ ਜਦੋਂ ਇਹ ਬੋਲੇ ਨਹੀਂ ਮੈਂ ਕਰਾਂ ਵੀ ਕੀ, ਡਿਊਟੀ ਪਕਾਉਣੀ ਸੀ ਮੈਂ ਤਾਂ।
ਹਾਂ।
ਉਹਨੇ ਅੱਧਾ ਕੁ ਝੋਲਾ ਫੁੱਲਾਂ ਦਾ ਤੋੜ ਲਿਆ, ਅੱਧਾ ਕੁ ਫਲਾਂ ਦਾ ਤੋੜ ਲਿਆ, ਦੋ ਝੋਲੇ 'ਚ ਅੱਧਾ ਤਾਂ ਸੇਰ ਸੇਰ ਸਮਾਨ ਪਾ ਲਿਆ, ਸੇਰ ਪਾ ਲਿਆ ਹੋਊ, ਥੋੜ੍ਹਾ ਬਹੁਤਾ ਵੱਧ ਪਾ ਲਿਆ ਹੋਊ।
ਹਾਂ। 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 ਹਾਂ।
ਚੱਲ ਵਾਪਸ ਲੱਗਿਆ ਮੁੜਨਾ, ਤੋ ਉਹ ਕਹਿੰਦਾ ਬਈ ਆ ਗਿਆ ਉਹ ਹਨੂਮਾਨ ਵੀਰ, ਕਹਿੰਦਾ ਵੀ ਕੌਣ ਹੈ ਤੂੰ?
ਹਾਂ। ਹੂੰ।
ਕਹਿੰਦਾ ਮੈਂ ਆ ਪਾਂਡੋ ਅਰਜਨ, ਤੂੰ ਮੇਰੇ ਬਾਗ 'ਚ ਕਿਉਂ ਆ ਗਿਆ? ਕਹਿੰਦਾ ਫੁੱਲ ਤੇ ਫਲ ਲੈਣ ਵਾਸਤੇ ਮੈਂ ਕ੍ਰਿਸ਼ਨ ਭਗਵਾਨ ਨੇ ਭੇਜਿਆ ਸੀ। ਕਹਿੰਦਾ ਇਹ ਫਿਰ ਪੈਸੇ ਨਹੀਂ ਦੇ ਦੇ ਕੇ ਜਾਂਦਾ ਇਹਨਾਂ ਨੂੰ, ਫਰੀ ਤੋੜ ਲਿਆ ਤੈਂ। ਕਹਿੰਦਾ ਪੈਸੇ ਤਾਂ ਮੇਰੇ ਲਵੇ ਹੈ ਨਹੀਂ। ਕਹਿੰਦਾ ਕਦੋਂ ਦੇ ਕੇ ਜਾਵੇਂਗਾ? ਜਦੋਂ ਕਹਿੰਦਾ ਫੇਰ ਗੇੜਾ ਮਾਰ ਕੇ ਤੈਨੂੰ ਮਿਲਣ ਆਊਂਗਾ ਉਦੋਂ ਦੇ ਕੇ ਜਾਊਂ। ਹੁਣ ਮੈਨੂੰ ਕ੍ਰਿਸ਼ਨ ਭਗਵਾਨ ਨੇ ਦਿੱਤੇ ਕੋਈ ਨਹੀਂ, ਮੈਂ ਤੈਨੂੰ ਕਿੱਥੋਂ ਦੇਵਾਂ? ਕਹਿੰਦਾ ਫਿਰ ਮੈਂ ਨਹੀਂ ਲਿਜਾਣ ਦਿੰਦਾ, ਇੱਥੇ ਰੱਖ ਦੇ। ਕਹਿੰਦਾ ਹੁਣ ਜਦੋਂ ਮੈਂ ਤੋੜੇ ਲਵੇ ਤੂੰ ਮੈਨੂੰ ਕਿਵੇਂ ਰਖਾ ਲੇਗਾ ਇਹ ਮੈਥੋਂ ਇਹ? ਕਹਿੰਦਾ ਫਿਰ ਹੋਰ ਕਿਵੇਂ ਕਰੇਗਾ? ਕਹਿੰਦਾ ਕਿਵੇਂ ਕਰੂੰਗਾ, ਪਹਿਲਾਂ ਤੂੰ ਹੀ ਦੱਸ ਦੇ। ਕਹਿੰਦਾ ਵੀ ਐਂ ਦੱਸ, ਮੈਂ ਤੈਨੂੰ ਕੋਈ ਗੱਲ ਦਾ ਜਵਾਬ ਪੁੱਛਾਂ, ਮੈਨੂੰ ਦੇ ਸਕਦਾ? ਕਹਿੰਦਾ ਮੈਂ ਤਾਂ ਇੱਕ ਦੇ ਦੋ ਦੇਊਂ, ਮੈਂ ਤਾਂ ਇੱਕ ਜਵਾਬ ਹੀ ਨਹੀਂ ਦਿੰਦਾ ਤੈਨੂੰ। ਅਰਜਨ ਕਹਿਣ ਲੱਗਿਆ। ਉਹ ਕਹਿੰਦਾ ਫੁੱਲ ਦੇਖ ਕੇ ਸੋਹਣੇ ਕਿਉਂ ਤੂੰ ਇਸ ਬਾਗ ਦੇ ਵਿੱਚ ਆ ਕੇ ਵੜਿਆ ਤੀ? ਫੁੱਲ ਬਾਗ ਤਕਾ ਕਰ ਸੁੰਨਾ ਕਿਉਂ ਤੂੰ ਆ ਕੇ ਵੜਿਆ ਤੀ? ਫੁੱਲ ਦੇਖ ਕੇ ਸੋਹਣੇ ਕਿਉਂ ਤੂੰ ਆਪਦੀ ਜਾਨ ਦੇ ਨਾਲ ਅਖਿਆਈ ਕੱਟ ਕੇ ਸੂਲੀ ਚੜ੍ਹਿਆ ਤੀ? ਜੇ ਹੁਣ ਮਾਰਦਾ ਤੈਨੂੰ ਭਲਾ ਕੀ ਜ਼ੋਰ ਚਲਾਵੇਂਗਾ? ਇਸ ਬਾਗ ਦੇ ਵਿੱਚੋਂ ਚੋਰੀ ਕਰਕੇ ਕਹਾਂ ਸੇ ਜਾਵੇਂਗਾ? ਚੰਗਾ ਰਹਿਣਾ ਜੇਕਰ ਮੇਰੇ ਫੁੱਲ ਤੋੜੇ ਤੇ ਫਲ ਤੋੜੇ ਝੋਲਿਆਂ 'ਚ ਪਾਏ ਹੋਏ ਫੜਾ ਦੇ ਸਾਰੇ ਤੂੰ। ਬੇਈਮਾਨਾ ਪਾਪੀ ਨਾ ਬੈ- ਬੈਠਾ ਕਰ ਕਾਰੇ ਤੂੰ, ਇੱਕ ਪਲਕ ਦੇ ਅੰਦਰ ਨਹੀਂ ਤੂੰ ਆਪਦੀ ਆਣ ਲਹਾਵੇਂਗਾ। ਇਸ ਬਾਗ ਦੇ ਵਿੱਚੋਂ ਚੋਰੀ ਕਰਕੇ ਕਹਾਂ ਸੇ ਜਾਵੇਂਗਾ? ਰਾਮਚੰਦਰ ਦਾ ਬਾਗ ਇਸ ਦੀ ਖਬਰ ਨਹੀਂ ਤੈਨੂੰ, ਵਿੱਚ ਦੁਨੀਆ ਦੇ ਘੁੰਮਦੇ ਫਿਰਦੇ ਨੇ ਮਾਲੀ, ਮੁੜ ਕੇ ਸਮਝਾ ਦੇ ਤੂੰ ਮੈਨੂੰ। ਜਣੇ ਕਣੇ ਨੂੰ ਮੁੜ ਕੇ ਫਿਰ ਤੂੰ ਨਹੀਂ ਸਣਤਾਵੇਂਗਾ, ਇਸ ਬਾਗ ਦੇ ਵਿੱਚ ਚੋਰੀ ਕਰਕੇ ਕਹਾਂ ਸੇ ਜਾਵੇਂਗਾ? ਜਦੋਂ ਅਰਜਨ ਨੂੰ ਸੁਣਾਈਆਂ ਇਹ ਢਾਈਆਂ, ਅਰਜਨ ਕਹਿੰਦਾ ਤੂੰ ਤਾਂ ਮੇਰੇ ਕੰਨ ਕੁਤਰਨ ਵਾਲਾ ਦਾਖਲ ਹੋ ਗਿਆ ਉਰੇ। ਜੇ ਤੂੰ ਰਾਮਚੰਦਰ ਨੇ ਬਾਗ ਦਾ ਰਾਖਾ ਬਿਠਾ ਲਿਆ, ਮੈਂ ਤਾਂ ਬਿਠਾਇਆ ਨਹੀਂ, ਉਹਦਾ ਮਾਲੀ ਹੈ ਤੂੰ। ਮੈਂ ਤਾਂ ਕ੍ਰਿਸ਼ਨ ਭਗਵਾਨ ਨੇ ਭੇਜਿਆ ਸੀ, ਸਾਡੀ ਰਿਸ਼ਤੇਦਾਰੀ ਮਿਲ ਮਿਲਦੀ ਆ ਤੇ ਉਹਨੇ ਫੁੱਲ ਫਲ ਲੈਣ ਵਾਸਤੇ ਭੇਜੀ, ਆ ਗਿਆ ਮੈਂ।
ਹਾਂ।
ਜੇ ਲੈ ਵੀ ਗਿਆ ਤੂੰ ਮੈਨੂੰ ਕਹਿੰਦਾ ਰੱਖ ਕੇ ਜਾ, ਮੈਂ ਨਹੀਂ ਰੱਖਦਾ ਇਹ।
ਹਾਂ।
ਕਹਿੰਦਾ ਫਿਰ ਮੈਂ ਤਾਂ ਤੈਨੂੰ ਫਿਰ ਆਹ ਸੁਣਾਤੀਆਂ ਢਾਈਆਂ, ਕੀ ਜਵਾਬ ਦੇਵੇਂਗਾ?
ਹਾਂ। ਹਾਂ।
ਉਹ ਫਿਰ ਮੇਰੇ ਵਰਗੇ ਕਵਿਸ਼ਰ ਨੇ ਗੱਲ ਉਹਨਾਂ ਦੀ ਸੁਣ ਲਈ ਕਿਸੇ ਤੋਂ, ਗਾਹਾਂ ਕਵਿਸ਼ਰਾਂ ਤੋਂ ਸੁਣ ਲਈ।
ਹੂੰ।
ਫਿਰ ਉਹ ਅਰਜਨ ਪਾਂਡੋ ਦਾ, ਪਾਂਡੋ ਅਰਜਨ ਦਰੋਪਤਾ ਨੂੰ ਵਿਆਹਿਆ ਸੀ, ਪਾਂਡੋ ਅਰਜਨ ਸੀ ਉਹਦਾ ਨਾਂ, ਪੰਜੇ ਭਾਈਆਂ ਦੀ ਬਣੀ ਸੀ ਦਰੋਪਤਾ,
ਹੂੰ।
ਪੰਜੇ ਭਾਈਆਂ ਦੀ ਬਣੀ ਸੀ ਦਰੋਪਤਾ। ਉਹਨਾਂ ਨੇ ਜਦੋਂ ਦਰੋਪਤਾ ਨੇ ਉਹਨਾਂ ਨੂੰ ਨਾਲ ਮੇਲ ਮਿਲਾਪ ਕਰਨ ਦਾ ਸਮਾਚਾਰ ਪੁੱਛਿਆ ਸੀ, ਉਹ ਉਹਨੇ ਕਿਹਾ ਪਾਂਡੋ ਅਰਜਨ ਨੇ ਵੀ ਸਾਡੀ ਮਾਤਾ ਦੀ ਆਗਿਆਕਾਰੀ ਲਿਆਈਏ, ਅਸੀਂ ਗੱਲਬਾਤ ਪੁੱਛ ਆਈਏ, ਜਿਵੇਂ ਉਹ ਕਹੂਗੀ ਉਵੇਂ ਮੰਨਾਂਗੇ, ਨਹੀਂ ਮੈਂ ਇਕੱਲਾ ਤੈਨੂੰ ਰਸ- ਲਿਜਾ ਨਹੀਂ ਸਕਦਾ, ਤੈਨੂੰ ਆਪਦੇ ਰੱਖ ਨਹੀਂ ਸਕਦਾ ਮੈਂ, ਅਸੀਂ ਆਪਦੀ ਮਾਤਾ ਦਾ ਵਚਨ ਮੰਗਾ।
ਹਾਂ। ਹਾਂ।
ਉਹ ਜਦੋਂ ਬਾਗ 'ਚ ਉਹਨੇ ਜਾ ਕੇ ਘਰੇ ਕਿਹਾ, ਪ- ਅ- ਅ- ਅਰਜਨ ਪਾਂਡੂ ਨੇ ਮੱਥਾ ਟੇਕ ਕੇ ਆਪਦੀ ਮਾਂ ਨੂੰ ਨਮਸਕਾਰ ਬੁਲਾਈ। ਕਹਿੰਦਾ, ਮਾਤਾ ਜੀ, ਮੈਂ ਤੁਹਾਡਾ ਧੀ ਪੁੱਤ ਜੰਮਿਆ ਪਾਲਿਆ, ਸਭ ਕੁਝ ਕਰਿਆ, ਸਾਨੂੰ ਇੱਕ ਦਰੋਪਤਾ ਨਾਂ ਦੀ ਔਰਤ ਮਿਲਦੀ ਹੈ, ਉਹ ਮੇਰੇ ਨਾਲ ਵਿਆਹ ਕਰਾਉਣ ਨੂੰ ਕਹਿੰਦੀ ਹੈ, ਤੇਰਾ ਮੈਂ ਹੁਕਮ ਲੈਣ ਆਇਆ ਵੀ ਉਹ ਚੀਜ਼ ਸਾਨੂੰ ਮੈਨੂੰ ਇਕੱਲੇ ਨੂੰ ਮਿਲਦੀ ਹੈ, ਤੂੰ ਹੁਕਮ ਦੇ ਸਾਡੀ ਮੇਰੀ ਇਕੱਲੇ ਦੀ ਬਣ ਕੇ ਰਹੇ ਉਹ ਕਿ ਪੰਜਾਂ ਭਾਈਆਂ ਦੀ ਰਹੇ, ਜਿਵੇਂ ਤੂੰ ਹੁਕਮ ਕਰੇਂਗੀ ਹੁਕਮ ਤੇਰਾ ਪਗਾਵਾਂਗੇ ਤਾਂ ਉਹਨੂੰ ਘਰੇ ਲਿਆਵਾਂਗੇ, ਜੇ ਤੂੰ ਜਵਾਬ ਵੀ ਦੇਵੇਂਗੀ ਉਹਨੂੰ ਅਸੀਂ ਜਵਾਬ ਦੇ ਦਾਂਗੇ, ਘਰੇ ਵੀ ਨਹੀਂ ਲਿਆਉਂਗੇ। ਕਹਿੰਦੀ ਚਾਹੇ ਤੁਹਾਨੂੰ ਕੋਈ ਚੀਜ਼ ਚਾਹੀਦੀ ਹੈ, ਚਾਹੇ ਤੁਹਾਨੂੰ ਆਪਦੇ ਆਪ ਜ਼ਬਾਨ ਕਰਕੇ ਬਰਾਮਦ ਹੋ ਰਹੀ ਹੈ, ਉਹ ਤੁਸੀਂ ਪੰਜੇ ਭਾਈ ਵਰਤੋ। ਪੰਜਾਂ ਪਾਂਡਵਾਂ ਦੀ ਬਣੀ ਸੀ ਫਿਰ ਦਰੋਪਤਾ, ਪੰਜਾਂ ਪਾਂਡਵਾਂ ਦੀ ਦਰੋਪਤਾ ਬਣੀ ਦੀ ਹੈ। ਸਾਰੇ ਕਵਿਸਰ ਦੱਸਦੇ ਨੇ ਪੰਜੇ ਪਾਂਡਵਾਂ ਦੀ ਦਰੋਪਤਾ ਬਣੀ ਸੀ ਬਾਬਾ ਜੀ। ਉਹ ਬਾਕੀ ਗੱਲ ਫਿਰ ਉਧਰ ਚੱਲਦੀ ਆਉਂਦੀ ਸੀ, ਉਹਦੇ ਬਾਅਦ ਵਿਚਾਲੇ ਛੱਡਤੀ ਸੀ। ਕਹਿੰਦਾ ਉਹਦਾ ਕਹਿੰਦਾ ਹਨੂਮਾਨ ਕਹਿੰਦਾ ਮੈਂ ਤੈਨੂੰ ਸੁਣਾ ਤੇ ਢਾਈਆਂ ਲਾ ਕੇ ਮੇਰੇ ਬਾਗ ਦੇ ਵਿੱਚੋਂ ਚੋਰੀ ਕਰਕੇ ਕਹਾਂ ਸੇ ਜਾਵੇਂਗਾ, ਜੇ ਮੈਂ ਸੁਣਾ ਦਿਆਂ ਤੇਰੀਆਂ ਅੱਖਾਂ ਖੋਲ ਦੂੰ ਮੈਂ। ਕਹਿੰਦਾ ਦੱਸ ਫੇਰ। ਕਹਿੰਦਾ ਓਏ ਅਰਜਨ ਸੁਣਾਵੇ ਗੱਲਾਂ ਸੁਣ ਮੇਰੀਆਂ, ਕਦੋਂ ਦਾ ਮੈਂ ਖੜਾ ਸੁਣ ਰਿਹਾ ਤੇਰੀਆਂ, ਮੇਰੇ ਤਾਈਂ ਆਪ ਤੂੰ ਬਤਾਉਣਾ ਚੋਰ ਨੂੰ, ਇੰਨਾਂ ਜਿਹੀਆਂ ਝਿੜਕਾਂ ਦਿਖਾ ਦੀ ਹੋਰ ਨੂੰ। ਜੇ ਮੈਂ ਗੁੱਸੇ ਵਿੱਚ ਆ ਗਿਆ ਮਾਰ ਤਲਵਾਰ ਤੇਰੀ ਪੂੰਛ ਕੱਟ ਦੂੰ, ਜੇ ਮੈਂ ਗੁੱਸੇ 'ਚ ਆ ਗਿਆ ਮਾਰ ਤਲਵਾਰ ਤੇਰੀ ਪੂੰਛ ਕੱਟ ਦੂੰ, ਫੁੱਲਾਂ ਨੂੰ ਕੀ ਰੋਣਾ ਸਾਰਾ ਬਾਗ ਪੱਟ ਦੂੰ, ਫੁੱਲ ਫਲ ਲੈ ਜੂ ਛੱਡ ਜਾਊਂ ਖੋਰ ਨੂੰ, ਇੰਨਾਂ ਜਿਹੀਆਂ ਝਿੜਕਾਂ ਦਿਖਾਈ ਹੋਰ ਨੂੰ। ਹੋ ਗਿਆ ਹੰਕਾਰ ਤੈਨੂੰ ਉਹ ਬੈਰੀਆ ਆਪਦੀ ਕਮਾਨ ਦਾ, ਉਹ ਗਧੇ ਨੂੰ ਕਹਿੰਦਾ ਸੀ ਕਮਾਨ। ਹੋ ਗਿਆ ਹੰਕਾਰ ਤੈਨੂੰ ਬੈਰੀਆ ਆਪਦੀ ਕਮਾਨ ਦਾ, ਪੰਗਾ ਕਾਹਨੂੰ ਛੇੜ ਲਿਆ ਮੂਰਖਾ ਤੂੰ ਜਾਣਦਾ, ਪਲ ਵਿੱਚ ਤੇਰੇ ਮੈਂ ਮਟਾ ਦੂੰ ਲੋਰ ਨੂੰ, ਇੰਨੀਆਂ ਜਿਹੀਆਂ ਝਿੜਕਾਂ ਦਿਖਾ ਦੀ ਹੋਰ ਨੂੰ। ਇੱਕ ਬਾਣ ਮਾਰਾਂ ਜੇ ਸਮਾਨੀ ਝਾੜ ਦੂੰ, ਨਹੀਂ ਤੇਰੇ ਤਾਈਂ ਮੈਂ ਵਿਚਾਲੋਂ ਪਾੜ ਦੂੰ, ਤੋੜ ਦੂੰਗਾ ਪੱਟ ਕੱਟ ਦੇਊਂ ਡੋਰ ਨੂੰ, ਇੰਨੀਆਂ ਜਿਹੀਆਂ ਝਿੜਕਾਂ ਦਿਖਾ ਦੀ ਹੋਰ ਨੂੰ। ਮੈਂ ਅਰਜਨ ਆਂ ਪਾਂਡਵਾਂ ਦਾ, ਕੀ ਹੋ ਗਿਆ ਤੇ ਤੂੰ ਮਹਾਵੀਰ ਬਣ ਗਿਆ, ਹਨੂਮਾਨ ਬਣ ਗਿਆ, ਰਾਮਚੰਦਰ ਦੇ ਬਾਗ ਦਾ ਰੱਖਾ ਬਣ ਗਿਆ, ਫਿਰ ਕੀ ਤੂੰ ਰੱਬ ਬਣ ਗਿਆ? ਵੱਟ ਕੱਢ ਨੂੰ ਮੈਂ ਤਾਂ। ਉਹ ਤਾਂ ਅੱਖਾਂ ਜਿਹੀਆਂ ਮੀਚ ਕੇ ਬਹਿ ਗਿਆ। ਕਹਿੰਦਾ ਕੀ ਰਾਮਚੰਦਰ ਨੂੰ ਦੱਸੂਗਾ, ਕੀ ਮੈਨੂੰ ਕਹੂਗਾ ਉਹ, ਇਹ ਤਾਂ ਤੇਰਾ ਪੰਗੇ ਹੀ ਹੋਰ ਕਰ ਲਿਆ। ਕਹਿੰਦਾ ਪਹਿਲਾਂ ਤੂੰ ਬੋਲਿਆ ਨਹੀਂ, ਮੈਂ ਤੈਨੂੰ ਆਵਾਜ਼ਾਂ ਮਾਰੀਆਂ ਤੇ ਕਿਉਂ ਲੁਕਿਆ ਸੀ ਬਾਗ ਦੇ ਵਿੱਚ ਤੂੰ? ਫਿਰ ਜਦੋਂ ਤੂੰ ਬੋਲਿਆ ਨਹੀਂ ਮੈਂ ਫਲ ਤੋੜ ਕੇ ਝੋਲੇ 'ਚ ਪਾ ਲਏ, ਫਿਰ ਤੂੰ ਹੁਣ ਖੋਹਣ ਵਾਲਾ ਮੈਥੋਂ ਕਿੱਡਾ ਕਹਿਲਕਾਰ ਹੋ ਗਿਆ।
ਹੁਣ ਤਾਂ ਖੋਲੇਗਾ।
ਹਾਂ, ਫੇਰ ਕਿਹਾ ਤੇ ਉਹਨੇ ਹਰਖ ਕੇ ਕਹਿੰਦਾ ਮਾ ਇੱਕ ਬਾਣ ਮਾਰਾਂ ਜੇ ਤੈਨੂੰ ਮੈਂ ਸਮਾਨੀ ਚਾੜ ਦੂੰ, ਨਹੀਂ ਤੇਰੇ ਤਾਈ ਮੈਂ ਵਿਚਾਲੋਂ ਪਾੜ ਦੂੰ, ਤੋੜ ਦੂੰਗਾ ਪੱਟ ਕੱਟ ਦੇਊਂ ਡੋਰ ਨੂੰ, ਇੰਨੀਆਂ ਝਿੜਕਾਂ ਦਿਖਾ ਦੀ ਹੋਰ ਨੂੰ।
ਠੀਕ ਹੈ।
ਇਹ ਕਵਿਸ਼ਰ ਦੀ ਉਹਨਾਂ ਦੀ ਕ- ਕ- ਕਵਿਸ਼ਰੀ ਦੀ ਗਾਈ ਹੋਈ।
ਪੰਡਤ ਜੀ, ਰਾਮ ਰਾਮ।
ਹਾਂਜੀ। ਰਾਮ ਰਾਮ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਬਹੁਤ ਹੀ ਪਿਆਰੀਆਂ ਗੱਲਾਂ ਲੱਗੀਆਂ ਦੋਸਤਾ ਤੇਰੀਆਂ, ਇੱਕ ਬਹੁਤ ਵਧੀਆ ਯਾਦਗਾਰ ਬਣਾਈ ਹੈ ਤੇਰੀ ਮੈਂ ਇੱਕ।
ਹਾਂ, ਵਾਹਿਗੁਰੂ ਜੀ ਕੀ ਫਤਿਹ। ਬਣਾਈ ਹੈ।
ਹਾਂ।
ਜਿਉਂਦਾ ਜਿਉਂਦਾ ਤੂੰ ਵੀ ਪਰਮਾਤਮਾ ਕਰੇ ਯਾਦ ਰੱਖੇ। ਜੇ ਜਿਉਂਦਾ ਜਿਉਂਦਾ ਮੇਰੀ ਗੱਲ ਨੂੰ ਮੰਨੇ, ਪਰਮਾਤਮਾ ਕਰੇ ਯਾਦ ਰੱਖੇ।
ਹਾਂ, ਵਾਹਿਗੁਰੂ।
ਤੂੰ ਵੀ ਸੁਪਨੇ 'ਚ ਵੀ ਨਾ ਭੁੱਲੇ ਮੈਨੂੰ।